ਉੱਠ ਕੇ ਮੈਡਮ ਚੱਲ ਤੁਸੀਂ ਹੋ ਆਏ ਭੈਣ ਜੀ, ਸੁਣੋ ਗੱਲ, ਆਏ ਕਰ ਕਰੋ, ਆਇਓ ਭੈਣ ਜੀ, ਦੱਸੋ ਕੋਈ ਤੁਸੀਂ ਇਲਾਕੇ ਦੇ ਆਏ ਹੱਥ ਹੋ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, Shambhu Border ਤੇ ਖੜੇ ਹਾਂ, ਜਿਵੇਂ ਕਿ ਮੇਰੇ ਪਿੱਛੇ ਦੇਖ ਸਕਦੇ ਹੋ ਕੁਝ ਹੀ ਕਦਮਾਂ ਦੀ ਦੂਰੀ ਤੇ ਜੋ ਅਰਧ ਸੈਨਿਕ ਬਲ ਖੜੇ ਨੇ ਤੇ ਇੱਧਰ ਸਾਡੇ ਨਾਲ ਕੁਝ ਕਿਸਾਨ ਵੀਰ ਭੈਣਾਂ ਤੇ ਮਾਤਾਵਾਂ ਖੜੀਆਂ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਹਾਂ,
ਕਿਵੇਂ ਲੱਗ ਰਿਹਾ ਜਮਾ ਤੁਸੀਂ ਸਾਹਮਣੇ ਖੜੇ ਹੋ?
ਇਹ ਸਾਹਮਣੇ ਖੜਾ ਜੀ, ਇਹ ਅਸੀਂ ਭਾਵੇਂ ਗਿਆਰਾਂ ਤਰੀਕ ਦੇ ਬੈਠੇ ਆਣਗੇ ਇੱਥੇ। ਇੱਥੋਂ ਕੁੜੀਆਂ ਦਸ ਬਾਰਾਂ ਤਰੀਕ ਦਾ ਇਹ ਕੰਮ ਬੰਦ ਆ, ਬਹੁਤ ਪਰੇਸ਼ਾਨ ਕਰਨ ਦਾ ਆ, ਅਥਰੂ ਗੈਸ ਸੁੱਟਣ ਦਾ ਆ, ਨਾਲ ਡਾਉਣਾ ਸੁੱਟਣ ਦਾ ਆ। ਬੜੇ ਨੌਜਵਾਨ ਫੱਟੜ ਕਰਕੇ ਸੁੱਟੇ ਨੇ ਹਸਪਤਾਲ 'ਚ।
ਸ਼ਹੀਦੀਆਂ ਵੀ ਹੋ ਗਈਆਂ ਵਿੱਚ।
ਹਾਂ, ਬਹੁਤ ਹੋ ਗਿਆ, ਦੋ ਰਾਤਾਂ ਮੈਂ ਵੀ ਹਸਪਤਾਲ ਰਿਹਾ ਵਾਂ ਤੇ ਕੁੜੀਆਂ ਲਿਹਾਜ਼ ਨਹੀਂ ਕਰਨ ਦੇ।
ਅੱਛਾ ਜੀ।
ਇਹਦਾ ਦੱਸੋ ਮੋਦੀ ਦਾ, ਖੱਟਰ ਦਾ ਕੀ ਕਿਸਾਨਾਂ ਨੇ ਵਿਗਾੜਿਆ? ਇਹ ਰਸਤਾ ਦੇਣ ਨੂੰ ਤੇ ਸਾਨੂੰ ਆਹ ਤੰਗੀ ਕਰਨ ਦਾ ਆ। ਹੈਂ, ਇਹਦੇ ਵਿੱਚ ਬਹੁਤ ਗਲਤੀ ਕਰ ਰਿਹਾ। ਤੇ ਇਹਦੇ ਵਿੱਚ ਵੇਖੋ ਜੀ, ਇਸ ਟਾਈਮ ਤੇ ਮੁਸਲਮਾਨ ਚੰਗੇ ਸੀ ਉਸ ਵੇਲੇ, ਜਿਹੜੇ ਹਾਦਾ ਨਾਰਾ ਮੋਲਦੇ ਸੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਚੰਨ ਲੱਗਿਆ ਵੀ ਤੁਸੀਂ ਜ਼ੁਲਮ ਕਰਨ ਰਹੇ ਹੋ। ਇਹ ਜ਼ੁਲਮ ਨੂੰ ਘੱਟ ਆ, ਇਹ ਸਾਡੀ ਸਰਕਾਰ ਦੇ ਹੈ ਹੀ ਨਾ। ਹੁਣ ਸਾਡੀ ਸਰਕਾਰ ਦੇ ਘਰ 'ਚ ਬੰਬ ਸੁੱਟਣ ਦਾ ਆ।
ਇਹ ਕਹਿੰਦੇ ਗਲਤ ਵੀ ਬੋਲਦੇ ਨੇ, ਗੰਦੇ ਇਸ਼ਾਰੇ ਕਰਦੇ ਨੇ, ਤੁਸੀਂ ਮੂਹਰੇ ਖੜੇ ਹੋ, ਕਿਵੇਂ ਦੇ ਹਾਲਾਤ ਨੇ ਉਹ ਦੇਖ ਕੇ?
ਨਾ ਵੇਖੋ ਕਿੰਨੇ ਲਾਤੇ, ਅਸੀਂ ਗਲਤ ਨੂੰ ਇੱਕ ਨਹੀਂ ਬੋਲਿਆ, ਉਹਨੂੰ ਕੋਈ ਗਾਲ ਨਹੀਂ ਕੱਢੀ, ਕੋਈ ਲੈਣਾ ਤੇ ਕੋਈ ਗਲਤ ਬੋਲਿਆ ਕਿਸੇ ਨਹੀਂ ਇਹਨਾਂ ਨੂੰ
ਨਹੀਂ, ਵੀਡੀਓ ਵਾਇਰਲ ਹੋਈਆਂ ਨੇ ਕਈ ਉਧਰੋਂ ਜਿਵੇਂ ਕਰ ਰਹੇ ਸੀਗੇ ਉਹ।
ਨਾ ਅਜੇ ਤੱਕ ਕਿਸੇ।
ਮਿਲਟਰੀ ਵਾਲੇ ਤੇ ਕਰਦੇ ਨੇ ਜੀ,
ਹਾਂ
ਹੈਂ?
ਅੱਗੋਂ ਮਿਲਟਰੀ ਵਾਲੇ ਜੋ ਮੁਲਾਜ਼ਮ ਨੇ ਉਹ ਕਰਦੇ ਨੇ, ਇੱਧਰ ਦੀ ਸੰਗਤ ਕੋਈ ਇਸ਼ਾਰਾ ਨਹੀਂ ਕਰਦੀ।
ਨਹੀਂ, ਇੱਧਰ ਦੀ ਨਹੀਂ, ਮੈਂ ਉਹਨਾਂ ਦੀ ਗੱਲ ਕਰਦਾ।
ਹਾਂ, ਉਹ ਤੇ ਅੱਗੋਂ ਗਲਤ ਇਸ਼ਾਰੇ ਕਰਦੇ ਨੇ ਜੀ। ਮਾਈਆਂ ਬੀਬੀਆਂ ਨਾਲ ਖਲੋਤੀਆਂ ਨੇ, ਅਸੀਂ ਹੁਣ ਕਰ ਨਹੀਂ ਸਕਦੇ।
ਹੁਣ ਅਸੀਂ ਅਸੀਂ ਦੱਸੋ ਨਾਲ ਭੈਣਾਂ ਬੀਬੀਆਂ ਖਲੋਤੇ ਆ, ਅਸੀਂ ਕਿਸੇ ਨੂੰ ਗਾਲ ਕੱਢ ਸਕਦੇ ਆ?
ਹਾਂ,
ਕਿਉਂ ਗਾਲ ਕੱਢਣੀ ਕਿਸੇ ਨੂੰ?
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਸ਼ੰਭੂ ਹੈ ਜੀ।
ਸ਼ੰਭੂ ਤੋਂ ਆਏ?
ਹਾਂਜੀ।
ਤੁਸੀਂ ਬਾਰਡਰ ਤੇ ਬਿਲਕੁਲ ਸਾਹਮਣੇ ਖੜੇ ਹੋ, ਸਾਹਮਣੇ ਫੌਜ ਖੜੀ, ਅਰਧ ਸੈਨਿਕ ਬਲ ਖੜੇ ਨੇ, ਡਰ ਨਹੀਂ ਲੱਗਦਾ ਇੱਥੇ?
ਹਾਂਜੀ, ਡਰ ਤਾਂ ਨਹੀਂ ਲੱਗਦਾ ਜੀ।
ਡਰਨਾ ਕਰਿਆ ਜੀ। ਹਾਂਜੀ।
ਜਦੋਂ ਸਾਡੇ ਬੱਚੇ ਅੱਗੇ ਆ ਗਏ ਨੇ, ਸਾਨੂੰ ਡਰ ਕਾਹਦਾ ਵਾ? ਸਾਡੇ ਭਰਾ ਖੜੇ ਨੇ, ਸਾਡੇ ਬੱਚੇ ਖੜੇ ਨੇ, ਸਾਨੂੰ ਡਰ ਕਾਹਦਾ?
ਆਪਣੇ ਹੱਕ ਮੰਗਣ ਆਏ
ਨਹੀਂ, ਸਰਕਾਰ ਲਗਾਤਾਰ ਲਾਰੇ ਲੱਪੇ ਲਾ ਰਹੀ ਆ ਕਿਸਾਨਾਂ ਨੂੰ, ਹਨਾ, ਉਹਦੇ ਬਾਰੇ ਕੀ ਲੱਗਦਾ ਤੁਹਾਨੂੰ ਸੋਚ ਕੇ?
ਹਾਂਜੀ।
ਤੁਹਾਡਾ ਉਮਰ ਦਾ ਤਜਰਬਾ ਵੀ ਆ। ਜਿਵੇਂ ਸਰਕਾਰ ਲਗਾਤਾਰ ਲਾਰੇ ਲੱਪੇ ਲਾ ਰਹੀ ਆ, ਕਦੇ ਮੀਟਿੰਗ ਤੇ ਮੀਟਿੰਗ ਕਰਦੀ ਆ, ਇੱਕ ਤਰ੍ਹਾਂ ਨਾਲ ਦੇਖਿਆ ਜਾ ਰਿਹਾ ਵੀ ਕੋਡ ਆਫ ਕੰਡਕਟ ਲੱਗਣੇ ਵਾਲਾ ਚੋਣਾਂ ਦਾ, ਉਹਦੇ ਲਈ ਜਾਂ ਤਾਂ ਡੰਗ ਟਪਾ ਰਹੀ ਆ, ਕਿਵੇਂ
ਹਾਂਜੀ ਹਾਂਜੀ ਹਾਂਜੀ।
ਜਾਣ ਕੇ ਟਾਈਮ
ਲੱਗਦਾ ਦੇਖ ਕੇ?
ਜੀ ਲਾਰੇ ਲਾ ਰਹੀ, ਅਸੀਂ ਇੱਥੋਂ ਜਾਣ ਤੇ ਨਹੀਂ ਲੱਗੇ ਹੈਗੇ। ਸਾਡੇ ਜਿਹੜੇ ਬੱਚੇ ਨੇ ਜਾਂ ਉੱਠਦੇ ਨਹੀਂ ਹੈਗੇ ਇੱਥੋਂ, ਆਂਦੇ ਆਪਣਾ ਹੱਕ ਲੈ ਕੇ ਜਾਣੇ ਜੀ।
ਅਸੀਂ ਆਪਣੇ ਹੱਕ ਲੈ ਕੇ ਜਾਣੇ ਨੇ ਇੱਥੋਂ ਜੀ। ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ, ਉਹਨਾਂ ਚਿਰ ਇੱਥੇ ਹੀ ਅੜੇ ਰਹਿਣਾ ਸੀ।
ਸਾਡੀ ਆ ਵੇਖੋ ਬੱਚੀ ਵੀ ਨਾਲ ਆਈ ਹੈ ਵੇਖਣ ਵਾਸਤੇ।
ਹਾਂ, ਛੋਟੀ ਕੀ ਨਾਮ ਆ ਬੇਟੇ?
ਸਾਡੇ ਛੋਟੇ ਛੋਟੇ
ਅਵਨੀਤ ਕੌਰ। ਬ- ਦੱਸ ਦੋ ਬੇਟੇ।
ਕੀ ਨਾਮ ਆ?
ਅਵਨੀਤ ਕੌਰ ਹੈ, ਕਹਿੰਦੀ ਮੈਂ ਵੀ ਜਾਣਾ ਆਪਣੇ ਜਿੱਥੇ ਮੇਰਾ ਪਾਪਾ ਗਏ ਨੇ, ਮੈਂ ਵੀ ਦੇਖ ਕੇ ਆਣਾ ਵਾ।
ਵੀ ਇਹ ਕੌਮ ਨੂੰ ਕੌਣ ਹਰਾ ਦੂਗਾ? ਲੋਕ ਜਿੱਥੇ ਬਾਕੀ ਡਰ ਕੇ ਬਹਿ ਜਾਂਦੇ ਨੇ, ਤੇ ਬੱਚੇ ਵੀ ਨਾਲ ਆਉਂਦੇ ਨੇ ਤੁਹਾਡੇ।
ਇੱਥੇ ਬੱਚੇ ਵੀ ਨਾਲ ਆਏ ਨੇ ਜੀ ਹੱਲੀ ਤੇ ਛੋਟੇ ਛੋਟੇ ਬੱਚੇ ਸਾਰੇ ਤਿਆਰ ਨੇ ਆਉਣ ਵਾਸਤੇ, ਸਵੇਰੇ ਸ਼ਾਮ ਆਉਂਦੇ ਵੀ ਨੇ। ਅਸੀਂ ਇੱਥੋਂ ਹਾਰ ਕੇ ਨਹੀਂ ਜਾਣ ਵਾਲੇ, ਜਿੰਨਾ ਚਿਰ ਇਹ ਨਹੀਂ ਹਟਦਾ ਅਸੀਂ ਵੀ ਨਹੀਂ ਹਟਦੇ ਆਪਣੀ ਜਿੱਦ ਤੇ। ਅਸੀਂ ਵੜਿਆ ਆਪਣੇ ਹੱਕ ਮੰਗਣੇ ਆ, ਅਸੀਂ ਕੋਈ ਇਹਨਾਂ ਤੋਂ ਕੋਈ ਨਜਾਇਜ਼ ਥੋੜੀ ਮੰਗਣੇ ਆ।
ਅੱਗੇ ਉਹ ਤਾਂ ਗੋਲੇ ਸੁੱਟਦੇ ਨੇ, ਅਸੀਂ ਗੋਲੇ ਤੇ ਨਹੀਂ ਸੁੱਟ ਰਹੇ ਇੱਧਰੋਂ।
ਕੋਈ ਗੋਲੀ ਤੇ ਨਹੀਂ ਚਲਾ ਰਹੇ।
ਉਹ ਲਗਾਤਾਰ ਜੋ ਨੈਸ਼ਨਲ ਚੈਨਲ ਨੇ ਬਦਨਾਮ ਕਰ ਰਹੇ ਨੇ ਧਰਨੇ ਨੂੰ ਵੀ ਇੱਥੇ ਤਾਂ ਖਾਲਿਸਤਾਨੀ ਬੈਠੇ ਨੇ, ਹਥਿਆਰ ਲੈ ਕੇ ਬੈਠੇ ਨੇ।
ਹਾਂਜੀ, ਕੋਈ ਨਹੀਂ ਹਥਿਆਰ ਲੈ ਕੇ ਬੈਠੇ, ਕੁਛ ਨਹੀਂ ਲੈ ਕੇ ਬੈਠੇ ਹੈਗੇ, ਖਾਲੀ ਹੱਥੀ ਬੈਠੇ ਨੇ, ਆਪਣਾ ਰਾਸ਼ਨ ਪਾਣੀ ਲੈ ਕੇ ਬੈਠੇ ਨੇ।
ਇੱਥੇ ਕਿਸੇ ਕੋਲ ਕੋਈ ਹਥਿਆਰ ਨਹੀਂ ਜੀ।
ਉਹ ਆਪਣੇ ਗੋਲੇ ਮਾਰਦੇ ਨੇ, ਆਪਾਂ ਤਾਂ ਵੀ ਲੰਗਰ ਛਕਾਉਂਦੇ ਆ ਉਹਨਾਂ ਨੂੰ ਜੀ।
ਹਾਂਜੀ, ਲੰਗਰ ਛਕਾ ਰਹੇ ਨੇ, ਪੁੰਨ ਕਰ ਰਹੇ ਨੇ, ਉਹਨਾਂ ਵਰਗੇ ਥੋੜੇ ਨੇ, ਅੱਤਿਆਚਾਰ ਕਰ ਰਹੇ ਨੇ ਉਹ ਤੇ।
ਸਾਡੇ ਲੰਗਰ ਨਾਲ ਹੀ ਮੋਦੀ ਨੇ ਇਹਨਾਂ ਸਾਰਿਆਂ ਨੇ ਸਾਡਾ ਕਮਾਇਆ ਹੋਇਆ ਅੰਨ ਹੀ ਲੰਗਰ ਖਾਣਾ ਹੈ।
ਇਹ ਵੀ ਗੱਲ ਹੈ ਜੀ ਵੀ ਜੇ ਅੱਤਵਾਦੀ ਬੈਠੇ ਨੇ ਤਾਂ ਫਿਰ ਸਰਕਾਰ ਗੱਲ ਕਿਉਂ ਕਰ ਰਹੀ ਆ?
ਗੱਲ ਕਿਉਂ ਕਰ ਰਹੀ ਹੈ? ਹਾਂ ਜੀ, ਫਿਰ ਸਾਡੇ ਨਾਲ ਗੱਲ ਕਰਨ ਦੀ ਲੋੜ ਨਹੀਂ। ਜੇ ਅਸੀਂ ਅੱਤਵਾਦੀ ਹਾਂ, ਅੱਜ ਤੇ ਆਪਣੇ ਹੱਕ ਮੰਗਣ ਆਏ ਹਾਂ। ਸਰਕਾਰ ਨੂੰ ਚਾਹੀਦਾ ਕਿ ਸਾਡੇ ਹੱਕ ਸਾਨੂੰ ਦੇ। ਅੱਜ ਨਹੀਂ ਦੇਗਾ, ਕੱਲ ਨੂੰ ਦੇਗਾ, ਦੇਣੇ ਇਹਨੂੰ ਪੈਣੇ ਨੇ। ਓਨਾ ਚਿਰ ਅਸੀਂ ਇੱਥੋਂ ਨਹੀਂ ਹਟਾਂਗੇ ਕਿਸੇ ਹਾਲ 'ਚ ਵੀ।
ਕਿਵੇਂ ਲੱਗਦਾ ਗਾ ਵੀ ਹਾਲਾਤ ਦੇਖ ਕੇ ਕਿਸਾਨ ਜਥੇਬੰਦੀਆਂ ਵੱਲੋਂ ਜੇਕਰ ਦਿੱਲੀ ਕੂਚ ਦਾ ਆਰਡਰ ਹੁੰਦਾ, ਕਿਉਂਕਿ ਹੁਣ ਤਾਂ ਕਿਸਾਨ ਜਥੇਬੰਦੀਆਂ ਨੇ ਰੋਕਿਆ ਹੋਇਆ, ਤੁਸੀਂ ਇੱਥੇ ਘੁੰਮਦੇ ਵੀ ਹੋ, ਨੌਜਵਾਨਾਂ ਨਾਲ ਵੀ ਗੱਲਬਾਤ ਹੁੰਦੀ ਆ, ਭੈਣਾਂ ਵੀ ਨੇ, ਮਾਤਾਵਾਂ ਵੀ ਨੇ, ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਕਿਵੇਂ ਦੇ ਮਾਹੌਲ ਆ, ਕਿਵੇਂ ਦੇ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਗੁੱਸਾ ਗਾ ਜੋ ਸਰਕਾਰਾਂ ਵੱਲੋਂ ਵਰਤਾਓ ਕੀਤਾ ਜਾ ਰਿਹਾ?
ਗੁੱਸਾ ਸਾਰੀ ਸੰਗਤ ਦੇ ਮਨ 'ਚ ਗੁੱਸਾ ਹੈ ਜੀ। ਜਿੰਨੇ ਵੀ ਇੱਥੇ ਕਿਸਾਨ ਬੈਠੇ ਨੇ, ਉਹ ਸਾਡੇ ਉੱਤੇ ਭਾਵੇਂ ਜਿੰਨਾ ਮਰਜ਼ੀ ਕਹਿਰ ਕਰ ਲੈਣ, ਅਸੀਂ ਅੱਗੋਂ ਤੋਂ ਨਹੀਂ ਹੱਥ ਚੁੱਕਾਂਗੇ, ਲੇਕਿਨ ਇੰਝ ਆਪਣੇ ਹੱਕ ਲੈ ਕੇ ਜਾਵਾਂਗੇ ਇੱਥੋਂ। ਅਸੀਂ ਆਪਣੇ ਹੱਕਾਂ ਤੋਂ ਬਗੈਰ ਨਹੀਂ ਜਾਵਾਂਗੇ ਕਿਸੇ ਹਾਲ 'ਚ ਵੀ।
ਜਿੰਨਾ ਮਰਜ਼ੀ ਲੰਮਾ ਧਰਨਾ ਲੱਗੇ।
ਜਿੰਨਾ ਮਰਜ਼ੀ ਜਿੰਨਾ ਮਰਜ਼ੀ ਲੰਬਾ ਧਰਨਾ ਲੱਗ ਜੇ ਜੀ, ਸੰਗਤਾਂ ਇੰਝ ਹੀ ਬੈਠੀਆਂ ਰਹਿਣਗੀਆਂ ਜੀ। ਆਪਣੇ ਹੱਕਾਂ ਤੋਂ ਬਗੈਰ ਅਸੀਂ ਕਿਸੇ ਹਾਲ 'ਚ ਨਹੀਂ ਇੱਥੋਂ ਜਾਣਾ ਜੀ।
ਦੇਖੋ ਜੀ, ਅੱਗੇ ਹੀ ਉਤਰਾ ਬੈਠੇ, ਹੁਣ ਪੱਥਰ ਪੂਰੇ ਗੜ ਲਏ ਆ, ਪੱਕੇ ਮੋਰਚੇ ਲਾ ਲਏ ਆ, ਡੰਡੇ ਗੜ ਲਏ ਆ, ਟੀਨਾ ਪਾ ਟੀਨਾ ਟੀਨਾ ਪੈ ਗਈਆਂ ਨੇ, ਟੀਨਾ ਪੈ ਗਈਆਂ ਨੇ, ਸਭ ਕੁਝ ਕਰ ਲਿਆ।
ਆ ਜਾਓ ਇੱਧਰ।
ਹੁਣ ਪਿਛਾਂਹ ਮੁੜਨ ਵਾਲੀ ਤੇ ਗੱਲ ਰਹਿ ਹੀ ਨਹੀਂ ਕੋਈ ਗਈ। ਹੁਣ ਕਿਸੇ ਪਾਸੇ ਗੱਲ ਆ ਗਏ, ਇਹ ਫੇਰ ਹੀ ਘਰੋਂ ਜਾਣਗੇ। ਇੱਥੇ ਆ ਵੀ ਦਸ ਚੱਲ ਜਾਂਦੇ ਆ ਤੇ ਵੀਹ ਆ ਜਾਂਦੇ ਆ। ਹਾਂ, ਹੁਣ ਵੇਖੋ, ਪਹਿਲਾਂ ਸਵੇਰੇ ਕੋਈ ਸੰਗਤ ਨਹੀਂ, ਤੋੜ ਤੱਕ ਸੰਗਤ ਹੀ ਸੰਗਤ ਵਾਰ ਆ ਜੂਗੇ ਆ।
ਜਿਹੜੇ ਲੋਕਲ ਨੇ ਉਹ ਚਲੇ ਜਾਂਦੇ ਨੇ, ਰਾਤ ਨੂੰ ਸਵੇਰੇ ਆ ਜਾਂਦੇ ਨੇ, ਬਾਕੀ ਜਿਹੜੇ ਦੂਰੋਂ ਸੰਗਤ ਹੋਰ ਹੀ ਰਹਿੰਦੀ ਆ।
ਹਾਂ, ਅਸੀਂ ਪੱਕੇ, ਅਸੀਂ ਦੂਰੋਂ ਪੱਕੇ, ਅਸੀਂ ਤਰਨਤਾਰਨ ਹਲਕਾ ਪਿੰਡ ਝਬਾਲ ਤੋਂ ਆਏ ਆ, ਸਾਡੀ ਪੱਕੀ ਸੰਗਤ। ਹੁਣ ਝਬਾਲ ਦੇ ਪੰਦਰਾਂ ਸੋਲਾਂ ਟਰਾਲੇ ਆਏ ਆ, ਮਾਝੇ ਦੇ ਟਰਾਲੇ ਆਏ ਆ, ਗੁਰਦਾਸਪੁਰ ਦੇ ਟਰਾਲੇ ਆਏ ਆ, ਬਾਕੀ ਜਿਹੜੇ ਅਲੱਗ ਅਲੱਗ ਪਿੰਡਾਂ ਤੋਂ ਦੇ ਆਏ ਆ।
ਖਾਲਸਾ ਫੌਜ ਨੇ ਵੀ ਡੇਰੇ ਲਾਏ ਹੋਏ ਨੇ ਨੇੜੇ, ਉਹਨਾਂ ਨਾਲ ਹੋਰ ਹੌਸਲਾ ਮਿਲਿਆ।
ਖਾਲਸਾ ਫੌਜ ਨਾਲ ਡੇਰੇ ਆਏ ਆ। ਆ ਬਸ ਪਾਠ ਵੱਡਾ ਆ।
ਸਾਨੂੰ ਸਾ- ਸਾਨੂੰ ਸ਼ਕਤੀ ਹੈ। ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਭਰਾ ਫਿਰਦੇ ਹਨ। ਸਾਨੂੰ ਜਿਵੇਂ ਬਾਬਿਆਂ ਨੇ, ਗੁਰੂਆਂ ਪੀਰਾਂ ਨੇ ਅਨੰਦਪੁਰ ਸਾਹਿਬ ਤੋਂ ਲੈ ਕੇ ਮਾਛੀਵਾੜਾ, ਚਮਕੌਰ ਸਾਹਿਬ ਸਹਿ ਸੀ, ਬਾਬਾ ਜੀ ਸ਼ਹੀਦ ਹੋਏ ਨੇ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਹ ਫਤਿਹਗੜ੍ਹ ਸਾਹਿਬ ਏਰੀਆ ਸਾਡਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਸਮਰਾਲਾ, ਖੰਨਾ ਸ਼ਹਿਰ। ਦੇਖੋ, ਸਾਡੇ ਪਿੰਡਾਂ ਦੇ ਏਰੀਏ ਦੇ ਮੁੰਡੇ ਨਹੀਂ ਆਉਂਦੇ। ਅਸੀਂ ਜਿੱਦਣ ਦਾ ਅੰਦੋਲਨ ਚੱਲਦਾ, ਪਹਿਲਾਂ ਵੀ ਅਸੀਂ ਲਾਇਆ ਦਿੱਲੀ, ਇੱਥੇ ਵੀ ਲਾਇਆ, ਚੰਡੀਗੜ੍ਹ ਵੀ ਲਾਇਆ, ਪੰਚਕੂਲੇ ਵੀ ਲਾਇਆ। ਇਹ ਸਾਡੇ ਨਾਲ ਧੱਕਾ ਸਰਕਾਰ ਕਰਦੀ ਆ। ਇਹ ਬਜ਼ੁਰਗ ਪੜ੍ਹੇ ਲਿਖੇ ਨੇ, ਇਹ ਦੇਖ ਲਓ ਦੋ ਦੋ ਹਜ਼ਾਰ ਕਿਲੋਮੀਟਰ ਤੇ ਬੈਠੇ ਨੇ। ਸਾਡਾ ਖੰਨਾ ਏਰੀਆ ਲੁਧਿਆਣਾ ਇਹ ਜਮਾ ਨਹੀਂ ਆਉਂਦਾ, ਤਾਸਾਂ ਖੇਡਦੇ ਨੇ, ਬੈਠੇ ਨੇ। ਮੇਰੇ ਨਾਲ ਬਾਬਾ ਜੋਰਾ ਸਿੰਘ ਆ, ਪਿੰਡ ਜਲਪੁਰ, ਤਹਿਸੀਲ ਸਮਰਾਲਾ, ਡਾਕਖਾਨਾ ਹਰਿਓ। ਇਹ ਅਸੀਂ ਵਾਅਦਾ ਕਹਿੰਦੇ ਹਾਂ, ਜਿੰਨੇ ਸਾਡੇ ਮੰਤਰੀ ਨੇ ਪੰਜਾਬ ਦੇ ਚਾਹੇ ਹਰਿਆਣੇ ਦੇ, ਇਹਨਾਂ ਦਾ ਬੇੜਾ ਬੈਠਾ ਜੀ। ਦੇਖੋ, ਸਾਡੇ ਦੋ ਦੋ ਕਿੱਲੇ ਵਾਲੇ ਆ। ਮੇਰਾ ਬਟੂਆ ਨਿਕਲਿਆ ਮੇਰਾ, ਦੇਖ ਪੱਟੇ ਪਏ।
ਆ ਸਾਡੇ ਜੇਬਾਂ ਇੱਥੋਂ ਅੰਬਾਲੇ ਤੋਂ ਆਇਆ, ਇਕਲੇ ਲੱਗਾ ਟੈਂਟ, ਮੈਨੂੰ ਕਹਿੰਦੇ ਬਾਬੇ ਬਾਸ ਮੁੜ ਜਾ, ਆਹ ਮਿਲਟਰੀ ਵਾਲੇ ਕਹਿੰਦੇ। ਉੱਥੋਂ ਮੁੜੇ, ਉੱਥੋਂ ਆਏ, ਇੱਥੇ ਹੀ ਮੈਂ ਘੱਗਰ ਜੀ ਹੋ ਕੇ ਮੈਨੂੰ ਇੱਕ ਸਰਦਾਰ ਛੱਡ ਕੇ ਗਿਆ। ਆਹ ਜ਼ਮੀਨ ਹੈ ਇਹਦੀ, ਇਹ ਲੋਕਾਂ ਨੂੰ ਹਰਾ ਵੱਢਣਾ ਵੀ ਨਹੀਂ ਮਿਲਦਾ। ਆਹ ਮੋਟਰਾਂ ਨੇ ਉਹ ਤੱਕ ਜੀ ਸੀ ਆਰ ਪੀ ਲੱਗੀ ਆ, ਆਹ ਟੈਂਕੀ ਜਿੱਦੇ ਅਸੀਂ ਆਏ ਆ ਜੱਦੀ ਖੜੀ ਆ। ਇੰਨਾ ਕੁ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜੀ ਲੰਗਰਾਂ ਵੱਲੋਂ ਰਿਕਾਰਡ ਤੋੜਤਾ ਇਲਾਕੇ ਨੇ, ਦੁੱਧ ਵੱਲੋਂ, ਦਹੀਂ ਵੱਲੋਂ, ਪਰੌਂਠੇ ਵੱਲੋਂ, ਚਾਹ ਵੱਲੋਂ, ਕੋਈ ਆਖੇ ਨੂੰ ਕਮੀ ਆਹ ਚੀਜ਼ ਨਹੀਂ ਮਿਲਦੀ, ਇਹੋ ਮਿਲਦੀ ਆ।
ਹਾਂ ਬਾਬਾ ਜੀ
ਬਹੁਤ ਜ਼ਿਆਦਾ ਪਰੋਟੀ ਆਈ, ਬਹੁਤ ਜ਼ਿਆਦਾ ਲੰਗਰ ਐ ਵੇਖਿਆ।
ਕੋਈ ਲੀਡਰ ਆ ਕੇ ਗਿਆ ਪੰਜਾਬ ਦਾ ਇੱਥੇ?
ਨਹੀਂ ਆਇਆ, ਨਹੀਂ ਆਇਆ ਸੀ ਬੈਠੇ
ਕੋਈ ਲੀਡਰ ਨਹੀਂ ਆਇਆ ਇੱਥੇ ਜੀ, ਨਾ ਕਾਂਗਰਸੀ ਨਾ
bhagwant mann ਮੁੱਖ ਮੰਤਰੀ ਪੰਜਾਬ ਦਾ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਖੜਾ, ਪਰ ਕੋਈ ਮੰਤਰੀ ਭੇਜਿਆ ਨਹੀਂ ਜਾ ਕੇ?
ਨਾ, ਨਹੀਂ ਭੇਜਿਆ।
ਇੱਥੇ ਕੋਈ ਮੰਤਰੀ ਭਗਵੰਤ ਮਾਨ ਦਾ ਨਹੀਂ ਆਇਆ।
ਕੋਈ ਝਾੜੂ ਵਾਲਾ ਨਹੀਂ ਆਇਆ, ਕੋਈ ਦਿੱਲੀ ਵਾਲਾ ਨਹੀਂ ਆਇਆ, ਕੋਈ ਨਹੀਂ ਆਇਆ। ਦਿੱਲੀ ਵਾਲਾ ਬੈਠਾ ਤੁਹਾਡੇ ਜਿਹੜਾ ਬਣਾਇਆ, ਜਿੰਨੇ ਸਾਡੇ ਮੰਤਰੀ ਨੇ ਝਾੜੂ ਵਾਲੇ, ਕੋਈ ਸਾਡੇ ਇੱਥੇ ਆ ਕੇ ਨਹੀਂ ਖੜਿਆ। ਅਸੀਂ ਬੈਠੇ ਜਿੱਧਰ ਅੰਦੋਲਨ ਚੱਲਦਾ, ਸਾਨੂੰ ਤੇਰਾਂ ਦਿਨ ਹੋ ਗਏ। ਆਹ ਹੁਣ ਦੇਖ ਲਓ ਜੀ, ਕਹਿ ਤਰੀ ਦੇ ਬੈਠੇ ਤੇਰਾਂ ਦੇ, ਇੱਥੇ ਬੈਠੇ ਸਾਡੇ ਮੁੰਡੇ ਗੋਲੀਆਂ ਨਾਲ ਹਜ਼ਾਰ ਟਰੈਕਟਰ ਸਾਡੇ ਟੁੱਟਿਆ ਪਿਆ ਸਨੌਰੀ ਬਾਰਡਰ ਤੇ। ਸਾਡੇ ਬੁੜਿਆਂ ਨੂੰ ਬੋਰੀ ਪਾ ਪਾ ਕੇ ਆਹ ਬੋਰੀਆਂ ਪਈਆਂ ਭਿਉਂ ਭਿਉਂ ਕੇ ਅਸੀਂ ਟਾਈਮ ਕੱਢਿਆ। ਆਹ ਦੇਖੋ ਸਾਡੇ ਅਸਰੂ ਗੈਸ ਦੇ ਗੋਲੇ, ਆਹ ਸਾਡੇ ਆਹ ਮੇਰਾ ਨਿਸ਼ਾਨ, ਆਹ ਸਾਡੇ ਅੱਖਾਂ 'ਚੋਂ ਅੱਖਾਂ 'ਚੋਂ ਗੋਲੇ ਪਏ ਨੇ। ਇੱਧਰ ਅਸੀਂ ਖੜੇ ਤੇ ਸਾਡੇ ਉੱਪਰ ਚੱਲੇ ਨੇ ਗੋਲੇ। ਇਹ ਬਜ਼ੁਰਗਾਂ ਨੇ, ਨਿਆਣਿਆਂ ਨੇ ਪਤੰਗਾਂ ਦਾ ਖਿੱਚੇ ਨੇ। ਆਹ ਬੇਨਤੀ ਆ ਸਾਡੇ ਬਾਬੇ ਗੁਰੂਆਂ ਨੇ ਵੀਹ ਰੁਪਏ ਦੇ ਲੰਗਰ ਚਲਾਏ ਤੇ ਸਾਡੀ ਉਹੀ ਚੱਲਦੇ ਉਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਸ਼ੰਭੂ।
ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਤੇ ਮਜ਼ਦੂਰਾਂ ਦਾ, ਉਹਦਾ ਪੰਜੀਵਾਂ ਦਿਨ ਆ ਹਰਿਆਣਾ ਦੇ ਬਾਰਡਰਾਂ ਤੇ। ਇਹ ਮੋਰਚਾ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਇਸ ਵੇਲੇ। ਔਰ ਅੱਜ ਅਸੀਂ ਇੱਥੇ ਮਾਤਾਵਾਂ ਭੈਣਾਂ ਦਾ ਦਿਹਾੜਾ ਮਨਾਉਣਾ ਵਾ ਔਰ ਵੱਡੇ ਪੱਧਰ ਤੇ ਮਾਤਾਵਾਂ ਭੈਣਾਂ ਨੂੰ ਪਹੁੰਚਣ ਦੀ ਅਪੀਲ ਆ। ਬਹੁਤ ਸਾਰੀਆਂ ਮਾਤਾਵਾਂ ਭੈਣਾਂ ਅੱਜ ਰਾਤ ਹੀ ਇੱਥੇ ਪੁੱਜ ਗਈਆਂ ਨੇ। ਸੋ ਔਰਤ ਦਾ ਇਸ ਮੋਰਚੇ ਨੂੰ ਜਿੱਤਣ ਵਿੱਚ ਕੀ ਮਹੱਤਵਪੂਰਨ ਯੋਗਦਾਨ ਹੋਊਗਾ, ਇਹ ਵਿਚਾਰ ਚਰਚਾ ਹੋਊਗੀ। ਔਰ ਜਿਵੇਂ ਕੱਲ੍ਹ ਸਾਡੇ ਪ੍ਰਧਾਨ ਮੰਤਰੀ ਜੀ ਕਸ਼ਮੀਰ 'ਚ ਗਏ ਨੇ, ਔਰ ਜਿਵੇਂ ਪ੍ਰਧਾਨ ਮੰਤਰੀ ਜੀ ਹੁਣਾਂ ਨੂੰ ਉੱਥੇ ਸਰਕਾਰੀ ਮੁਲਾਜ਼ਮ, ਖੇਤੀਬਾੜੀ ਡਿਪਾਰਟਮੈਂਟ ਲਾ ਕੇ ਕਿਸਾਨ ਇਕੱਠੇ ਕਰਨੇ ਪਏ ਆ, ਪਰ ਕਿਸਾਨ ਨਾਰਾਜ਼ ਹੋਏ ਆ, ਪਰ ਕਿਉਂਕਿ ਉਹਨਾਂ ਬਾਰੇ ਕੋਈ ਵੱਡਾ ਐਲਾਨ ਉਹਨਾਂ ਵੱਲੋਂ ਨਹੀਂ ਆਇਆ ਗਿਆ। ਹਾਂ, ਪ੍ਰਧਾਨ ਮੰਤਰੀ ਜੀ ਚੰਗਾ ਹੁੰਦਾ ਤੇ ਉਹ ਦੱਸ ਦਿੰਦੇ ਵੀ ਜਿਹੜਾ ਅਮਰੀਕਾ ਨਾਲ ਡਰਾਈ ਫਰੂਟਾਂ ਦਾ ਸਮਝੌਤਾ ਹੋਇਆ, ਸੁੱਕੇ ਮੇਵੇ ਜਾਂ ਡਰਾਈ ਫਰੂਟ, ਵੀ ਉਹਦੇ ਤੋਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੰਪੋਰਟ ਡਿਊਟੀ ਖਤਮ ਕਰਨਗੇ ਤੇ ਇਹਦਾ ਕੀ ਪ੍ਰਭਾਵ ਪਊਗਾ ਜੰਮੂ ਅਤੇ ਕਸ਼ਮੀਰ ਤੇ, ਚੰਗਾ ਹੁੰਦਾ।
ਗਾਹਾਂ ਸਾਡੇ ਪ੍ਰਧਾਨ ਮੰਤਰੀ ਜੀ ਕੱਲ੍ਹ ਪੂਰਬੀ ਭਾਰਤ ਵਾਲੇ ਪਾਸੇ ਅਸਾਮ ਤੇ ਹੋਰਨਾਂ ਸੂਬਿਆਂ ਵਿੱਚ ਜਾਣਗੇ। ਆਸਥਾ ਰੱਖਦੇ ਹਾਂ, ਅਸਾਮ ਦੀਆਂ ਚਾਹ ਬਗਾਨਾਂ ਦੁਨੀਆ 'ਚ ਮਸ਼ਹੂਰ ਆ। ਅਸਾਮ ਦੇ ਚਾਹ ਪੈਦਾ ਕਰਨ ਵਾਲੇ, ਕੌਫੀ ਪੈਦਾ ਕਰਨ ਵਾਲੇ ਜਿਹੜੇ ਕਿਸਾਨ ਆ, ਉਹ ਖੁਦਕੁਸ਼ੀਆਂ ਕਰ ਰਹੇ ਕਰਜ਼ੇ ਕਰਕੇ। ਅਸੀਂ ਤਾਂ ਚਾਹਾਂਗੇ ਵੀ ਉਹਨਾਂ ਦੀ ਵੀ ਐਮ ਐਸ ਪੀ ਦੇ ਸਰਕਾਰ ਗੱਲ ਕਰੇ। ਸੋ ਉੱਤਰ ਪੂਰਬ ਦੇ ਰਾਜਾਂ ਦੇ ਹਾਲਾਤ ਚੰਗੇ ਹੋਣ। ਪ੍ਰਧਾਨ ਮੰਤਰੀ ਜੀ ਕਿਤੇ ਚੰਗਾ ਹੁੰਦਾ ਮਣੀਪੁਰ 'ਚ ਵੀ ਜਾ ਆਉਂਦੇ, ਜੋ ਉੱਥੋਂ ਦੇ ਹਾਲਾਤ ਰਹੇ ਨੇ। ਔਰ ਦੇਖੋ ਤੁਸੀਂ ਜਿਹੜਾ ਸਾਡਾ ਮੋਰਚਾ ਵਾ, ਜਿਵੇਂ ਸਰਕਾਰ ਨੇ ਡੱਕਿਆ ਹੋਇਆ, ਇਹ ਮੋਦੀ ਸਰਕਾਰ ਦੀ ਗਲੇ ਦੀ ਹੱਡੀ ਆ। ਹੁਣ ਜਵਾਬ ਦੇਣਾ ਔਖਾ ਹੋ ਰਿਹਾ ਵੀ ਕਿਸਾਨਾਂ ਨੇ ਤਾਂ ਸੜਕਾਂ ਨਹੀਂ ਜਾਮ ਕੀਤੀਆਂ, ਇਹ ਸੜਕਾਂ ਕਿਉਂ ਬੰਦ ਕਰ ਰੱਖੀਆਂ ਨੇ? ਜਿਹੜੇ ਪ੍ਰਧਾਨ ਮੰਤਰੀ ਜੀ ਕਹਿ ਰਹੇ ਨੇ ਵੀ ਪਿਛਲੇ ਦਸ ਸਾਲਾਂ ਦੇ ਵਿੱਚ ਭਰੋਸਾ ਵਧਿਆ ਲੋਕਤੰਤਰ ਤੇ, ਆਹ ਭਰੋਸਾ ਵੱਧ ਗਿਆ ਵੀ ਤੁਹਾਨੂੰ ਆਪਦੇ ਕਿਸਾਨਾਂ ਮਜ਼ਦੂਰਾਂ ਤੇ ਭਰੋਸਾ ਨਹੀਂ ਹੈਗਾ ਵੀ ਉਹ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰ ਲੈਣ। ਚਲੋ ਜੇ ਤੁਹਾਨੂੰ ਲੱਗਦੇ ਸੀ ਵੀ ਸਾਡੇ ਟਰੈਕਟਰ ਟਰਾਲੀਆਂ ਤੁਹਾਡੇ ਲਈ ਮੁਸ਼ਕਲ ਪੈਦਾ ਕਰ ਰਹੇ ਆ, ਤਾਂ ਫਿਰ ਜਿਹੜੇ ਰੇਲਾਂ ਤੇ ਗੱਡੀਆਂ ਰਾਹੀਂ ਜਿਹੜੇ ਕਿਸਾਨ ਗਏ, ਤੁਸੀਂ ਉਹਨਾਂ ਨੂੰ ਵੀ ਨਹੀਂ ਜਾਣਤਾ, ਗ੍ਰਿਫਤਾਰ ਕਰ ਲਿਆ ਗਿਆ। ਤੁਹਾਡਾ ਰੇਲ ਡਿਪਾਰਟਮੈਂਟ ਨੇ ਤਾਮਿਲਨਾਡੂ ਦੇ ਕਿਸਾਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਹੈਗੀਆਂ। ਤਾਂ ਪੱਛਮੀ ਬੰਗਾਲ ਦੇ ਵਿੱਚ ਤੁਹਾਡੇ ਰੇਲ ਡਿਪਾਰਟਮੈਂਟ ਨੇ ਕਿਸਾਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਹੈਗੀਆਂ। ਤਾਂ ਇਹ ਤੁਹਾਡਾ ਦੁਨੀਆ ਵਿੱਚ ਚਿਹਰਾ ਨੰਗਾ ਹੋ ਗਿਆ ਵੀ ਤੁਸੀਂ ਕਿਸੇ ਕਿਸਮ ਦਾ ਵੀ, ਚਾਹੇ ਕੋਈ ਪੈਦਲ ਜਾਵੇ, ਕਿਵੇਂ ਜਾਵੇ, ਦੇਸ਼ ਦੀ ਰਾਜਧਾਨੀ ਵਿੱਚ ਕਿਸਾਨਾਂ ਮਜ਼ਦੂਰਾਂ ਵਾਸਤੇ ਉਹ ਬੰਦ ਕਰ ਦਿੱਤਾ ਵਾ ਲਾਂਘਾ। ਚਲੋ ਇਹ ਤੇ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ ਵੀ ਜਿਹੜੀ ਸਰਕਾਰ ਦੋ ਸਾਲ ਪਹਿਲੋਂ ਇਹ ਇਹ ਚਿੱਠੀ ਲਿਖ ਕੇ ਕਹਿੰਦੀ ਆ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ, ਜਿਹੜੀ ਸਰਕਾਰ ਇਹ ਗੱਲ ਕਹਿੰਦੀ ਆ ਵੀ ਅਸੀਂ ਰੁਜ਼ਗਾਰ ਦੇ ਮੌਕੇ ਤੁਹਾਨੂੰ ਦੇਵਾਂਗੇ, ਉਹ ਨਰੇਗਾ ਨੂੰ ਦੋ ਸੌ ਦਿਨ ਨਹੀਂ ਕਰ ਸਕਦੇ, ਸੱਤ ਸੌ ਰੁਪਈਆ ਦਿਹਾੜੀ ਨਹੀਂ ਦੇ ਸਕਦੇ। ਇਹਦੇ ਬਾਰੇ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕ ਫੈਸਲਾ ਕਰਨਗੇ ਵੀ ਜਿਹੀ ਡਿਕਟੇਟ ਕਰਦੀ ਸਰਕਾਰ, ਕਿਸਾਨਾਂ ਮਜ਼ਦੂਰਾਂ ਦੇ ਹੱਕ ਮਾਰਦੀ ਸਰਕਾਰ, ਔਰ ਇਹਦੇ ਇਹੋ ਜਿਹੀਆਂ ਸਰਕਾਰਾਂ ਆਉਣ ਵਾਲੇ ਸਮੇਂ 'ਚ ਚਾਹੀਦੀਆਂ ਕਿ ਨਹੀਂ ਚਾਹੀਦੀਆਂ। ਉਵੇਂ ਭਰਾਓ ਸਾਡਾ ਪਰਿਵਾਰ ਬਹੁਤ ਵੱਡਾ ਜੇ। ਜੇ ਇਕੱਲਾ ਅਸੀਂ ਕਿਸਾਨਾਂ ਦੀ ਗੱਲ ਕਰੀਏ ਤੇ ਪੌਣੇ ਦੋ ਕਰੋੜ ਟੱਬਰ ਸਾਡਾ ਪੰਜਾਬ 'ਚ ਹੈ। ਜੇ ਮਜ਼ਦੂਰ ਦੀ ਵੀ ਗੱਲ ਕਰ ਲਈਏ ਤਾਂ ਲਗਭਗ ਕਹਿ ਲਓ ਵੀ ਅਸੀਂ ਸਵਾ ਦੋ ਕਰੋੜ, ਢਾਈ ਕਰੋੜ ਲੋਕ ਬਣ ਜਾਂਦੇ ਹਾਂ। ਇਹ ਰੋਕਿਆ ਵੀ ਰੁਕਣੇ ਨਹੀਂ ਹੈਗੇ। ਦੇਸ਼ ਪੱਧਰ ਤੇ ਸਾਡਾ ਪਰਿਵਾਰ ਕਿਸਾਨਾਂ ਦਾ ਇਕੱਲਾ ਚੌਂਹਠ ਕਰੋੜ ਤੋਂ ਆ। ਜੇ ਮਜ਼ਦੂਰ ਵੀ ਕਹਿ ਲਈਏ ਤੇ ਦੇਸ਼ ਦੀ ਅੱਧੀ ਅੱਸੀ ਪਰਸੈਂਟ ਆਬਾਦੀ ਕਿਸਾਨਾਂ ਤੇ ਮਜ਼ਦੂਰਾਂ ਦੀ ਬਣਦੀ ਹੈ। ਅਸੀਂ ਸਮਝਦੇ ਹਾਂ ਵੀ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਤੋਂ ਵੱਡੀਆਂ ਸਰਕਾਰਾਂ ਨਹੀਂ ਹੁੰਦੀਆਂ। ਲੋਕ ਹੀ ਜਿਹੜਾ ਵਾ ਉਹ ਸਿਰ ਦਾ ਤਾਜ ਬਣਾਉਂਦੇ ਹੁੰਦੇ ਆ ਤੇ ਲੋਕ ਹੀ ਚੱਕ ਕੇ ਪੈਰਾਂ 'ਚ ਮਾਰਦੇ ਹੁੰਦੇ ਆ। ਤੋ ਮੋਦੀ ਜੀ ਨੂੰ ਲੱਗਦਾ ਵੀ ਸੱਤਾ ਜਿਹੜੀ ਆ ਉਹਨਾਂ ਨੇ ਗਰੰਟੀ ਕਰਾ ਲਈ ਆ, ਉਹਨਾਂ ਦੀ ਰਖੇਲ ਸਮਝਦੇ ਆ ਸੱਤਾ ਨੂੰ ਵੀ ਅਸੀਂ ਜਿਹੜੇ ਮਰਜ਼ੀ ਢੰਗ ਨਾਲ ਲੋਕਾਂ ਦੇ ਜ਼ਮੀਰ ਜਿਹੜੇ ਆ ਖਰੀਦ ਕੇ ਸੱਤਾ ਹਾਸਲ ਕਰ ਲਾਂਗੇ। ਮੈਨੂੰ ਐ ਨਹੀਂ ਲੱਗਦਾ। ਭਾਰਤ ਦੇ ਲੋਕ ਭਾਰਤ ਦੇ ਕਿਸਾਨ ਮਜ਼ਦੂਰ ਬੜਾ ਆਜ਼ਾਦ ਸੋਚ ਰੱਖਦਾ ਵਾ, ਉਹ ਕਿਸੇ ਦੀ ਵੀ ਗੁਲਾਮੀ ਚ ਆਉਣ ਵਾਲਾ ਨਹੀਂ ਹੈਗਾ। ਤੋ ਇਸ ਕਰਕੇ ਇਹ ਤੇ ਜੇ ਅਸੀਂ ਆਪਣਾ ਪੂਰਾ ਪਰਿਵਾਰ ਇਕੱਠਾ ਕਰ ਲਈਏ ਤੇ ਦੁਨੀਆ ਦੀਆਂ ਕੋਈ ਸਰਕਾਰਾਂ ਸਾਨੂੰ ਆਪਣੀਆਂ ਮੰਗਾਂ ਮਨਾਉਣ ਤੋਂ ਰੋਕ ਨਹੀਂ ਸਕਦੀਆਂ। ਇਸ ਕਰਕੇ ਆਪਣੀ ਲਾਮਬੰਦੀ ਨੂੰ ਵੱਡਾ ਕਰੀਏ। ਆਪਣੀ ਲਾਮਬੰਦੀ ਨੂੰ ਕੋਈ ਪਿੰਡ ਪੰਜਾਬ ਦਾ ਨਹੀਂ ਰਹਿਣਾ ਚਾਹੀਦਾ ਜਿੱਥੇ ਕਿਸਾਨਾਂ ਮਜ਼ਦੂਰਾਂ ਦਾ ਏਕਤਾ ਦਾ ਨਾਰਾ, ਕਿਸਾਨ ਮਜ਼ਦੂਰ ਜਿੰਦਾਬਾਦ ਦਾ ਨਾਰਾ ਲੱਗਣਾ ਨਹੀਂ ਚਾਹੀਦਾ। ਔਰ ਸਾਨੂੰ ਪਾਰਟੀਬਾਜ਼ੀ, ਧੜੇਬੰਦੀ ਤੋਂ ਉੱਪਰ ਉੱਠਣਾ ਚਾਹੀਦਾ। ਹੁਣ ਸਿਆਸੀ ਹਾਕਮਾਂ ਦਾ ਇਹ ਹੋਊਗਾ ਵੀ ਲੋਕਾਂ ਨੂੰ ਵੋਟਾਂ ਵਾਲੇ ਪਾਸੇ ਪ੍ਰਚਾਰ ਵੱਧ ਤੋਂ ਵੱਧ ਕਰਾਈਏ। ਉਹਨਾਂ ਅਰਬਾਂ ਰੁਪਈਆ ਜਿਹੜਾ ਵਾ ਉਹ ਪ੍ਰਚਾਰ ਤੇ ਲਾਉਣਾ। ਤੁਹਾਡੇ ਘਰਾਂ 'ਚ ਪੋਸਟਰ ਇੰਨੇ ਆਉਣੇ ਆ, ਤੁਹਾਡੇ ਘਰਾਂ ਪਿੰਡਾਂ ਵਿੱਚ ਜਿਹੜੇ ਆ ਉਹ ਨਾਅਰੇ ਇਹੋ ਜਿਹੇ ਲੱਗਣੇ ਆ। ਔਰ ਜਦੋਂ ਇਹ ਵੜਨਗੇ, ਇਹ ਮਧਾਣੀ ਚੀਰੇ ਦੇਣਗੇ, ਇਹ ਵੰਡਣਗੇ, ਇਹ ਕੋਈ ਧੜਾ ਐਦਾ, ਕੋਈ ਅਹੁਦਾ, ਕੋਈ ਅਹੁਦਾ ਹੁੰਦਾ, ਚਾਰ ਪੰਜ ਧੜੇ ਆ। ਜਦੋਂ ਅਸੀਂ ਖਿੰਡ ਜਾਵਾਂਗੇ ਪਾਰਟੀਬਾਜ਼ੀ ਦੇ ਧੜਿਆਂ ਵਿੱਚ, ਫਿਰ ਅੰਦੋਲਨ ਜਿੱਤਣਾ ਮੁਸ਼ਕਲ ਹੋਊਗਾ। ਇਹ ਠੀਕ ਆ ਬਾਈ, ਜਦੋਂ ਇਲੈਕਸ਼ਨ ਆਊਗੀ ਤੁਸੀਂ ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਨਹੀਂ ਪਾਉਣੀ ਆ, ਜਾਂ ਤੁਸੀਂ ਮੋਦੀ ਸਰਕਾਰ ਬਾਰੇ ਕੀ ਸੋਚਦੇ ਹੋ, ਜਿਹੜੀਆਂ ਸਰਕਾਰਾਂ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰਦੀਆਂ ਉਹਨਾਂ ਬਾਰੇ ਕੀ ਸੋਚਦੇ ਹੋ, ਤੁਸੀਂ ਆਪਣੀ ਆਜ਼ਾਦੀ ਨਾਲ ਫੈਸਲਾ ਕਰਨਾ। ਪਰ ਇਹਨਾਂ ਦੀਆਂ ਰੈਲੀਆਂ ਦਾ ਸ਼ਿੰਗਾਰ ਬਣੋ, ਇਹਨਾਂ ਨੂੰ ਪਿੰਡਾਂ ਵਿੱਚ ਦਸ ਦਸ ਹਜ਼ਾਰ ਰੁਪਇਆ ਖਰਚ ਕਰਕੇ welcome ਕਰੋ, ਇਹ ਵਾਜਬ ਨਹੀਂ ਹੈਗਾ। ਤੁਸੀਂ ਸਾਰੇ, ਕਿਉਂਕਿ ਸਾਡੇ ਕਿੱਤੇ ਦਾ ਸਵਾਲ ਹੈ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਸਵਾਲ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਆ। ਉਹ ਨਸਲਾਂ ਜਿਹੜੀਆਂ ਨਸ਼ੇ 'ਚ ਰੋੜ ਦਿੱਤੀਆਂ, ਉਹ ਨਸਲਾਂ ਜਿਹੜੀਆਂ ਗਰੀਬੀ ਦੀਆਂ ਮਾਰੀਆਂ ਵਿਦੇਸ਼ਾਂ ਨੂੰ ਤੁਰ ਗਈਆਂ, ਉਹ ਨਸਲਾਂ ਜਿਹੜੀਆਂ ਬੇਰੁਜ਼ਗਾਰੀ ਦੀ ਮਾਰ ਝੱਲ ਰਹੀਆਂ, ਉਹਨਾਂ ਨਸਲਾਂ ਨੂੰ ਕਿਵੇਂ ਬਚਾਉਣਾ। ਉਹ ਖੇਤੀ ਸੈਕਟਰ ਜਿਹਨੂੰ ਕਾਰਪੋਰੇਟ ਘਰਾਣੇ ਹੜੱਪਣਾ ਚਾਹੁੰਦੇ ਨੇ ਅੱਡ ਅੱਡ ਢੰਗਾਂ ਨਾਲ, ਅੱਡ ਅੱਡ ਤਰੀਕਿਆਂ ਨਾਲ, ਉਹ ਉਹ ਖੇਤੀ ਸੈਕਟਰ ਬਚਾਉਣਾ ਕਿਵੇਂ ਭਰਾਓ, ਆਪਣੀਆਂ ਮੰਗਾਂ ਕਿਵੇਂ ਮਨਾਉਣੀਆਂ, ਕਿਵੇਂ ਜਿਹੜਾ ਵਾ ਖੇਤੀ ਨੂੰ ਕਿੱਤੇ ਨੂੰ ਅਸੀਂ ਲਾਹੇਮੰਦ ਬਣਾ ਦੇਣਾ ਹੈਗਾ ਔਰ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਕਰਜ਼ਾ ਲਾਹੁਣਾ ਹੈਗਾ। ਔਰ ਅਸੀਂ ਲਾਹੇਮੰਦ ਭਾਅ ਲੈ ਗਏ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਲਾਹ ਗਏ, ਔਰ ਜਿਹੜੇ ਇਹਨਾਂ ਨੇ ਕੇਸ ਪਾਏ ਆ ਵਾਪਸ ਕਰਾ ਗਏ, ਔਰ ਜਿਹੜੀ ਵੰਗਾਰ ਆ ਸਾਡੇ ਸਾਹਮਣੇ ਲਖੀਮਪੁਰ ਖੀਰੀ ਦੀ, ਔਰ ਹੁਣ ਸ਼ੁਭ ਸ਼ਹੀਦ ਸ਼ੁਭਕਰਨ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਉਹਦੇ ਸੁਪਨਿਆਂ ਨੂੰ ਪੂਰਾ ਕਰਨ ਦਾ ਸਵਾਲ ਹੈਗਾ। ਇਹ ਗੱਲਾਂ ਤਾਂ ਪੂਰੀਆਂ ਹੋਣੀਆਂ ਅਸੀਂ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਸਾਰਾ ਪਿੰਡ, ਵਰਤਮਾਨ ਪੰਚਾਇਤ, ਸਾਬਕਾ ਪੰਚਾਇਤ, ਤੀਜਾ ਧੜਾ, ਚੌਥਾ ਧੜਾ, ਇਹ ਗੁਰਮਤੇ ਕਰੀਏ ਗੁਰੂ ਘਰਾਂ ਦੇ ਵਿੱਚ। ਗੁਰਮਤੇ ਕਰਕੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਇੱਥੇ ਆਵੇ ਔਰ ਬਹੁਤ ਸਾਰੇ ਪਿੰਡ ਮੈਨੂੰ ਸ਼ੰਭੂ ਬਾਰਡਰ ਤੇ ਮਿਲੇ ਵੀ ਭਾਈ ਅਸੀਂ ਆ ਗਏ, ਤੁਸੀਂ ਕਿਹਾ ਸੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਤਹਿ ਦਿਲੋਂ। ਸੋ ਇਹ ਅੰਦੋਲਨ ਕਿਸਾਨ ਮਜ਼ਦੂਰ ਲਹਿਰ ਦਾ ਅੰਦੋਲਨ ਹੈ, ਇਹ ਕਿਸੇ ਦਾ ਅੰਦੋਲਨ ਨਹੀਂ। ਔਰ ਕਿਸਾਨ ਮਜ਼ਦੂਰ ਲਹਿਰ ਦਾ ਅੰਦੋਲਨ ਜਦੋਂ ਉਦੋਂ ਬਣਦਾ ਜਦੋਂ ਸਾਰੀ ਸਿਵਲ ਸੁਸਾਇਟੀ ਸੁਸਾਇਟੀ ਨਾਲ ਖੜਦੀ ਹੁੰਦੀ ਹੈ। ਜਿੰਨੇ ਵੀ ਮੁਲਾਜ਼ਮ ਨੇ, ਜਿੰਨੇ ਵੀ ਸ਼ਹਿਰੀ ਨੇ, ਛੋਟੇ ਦੁਕਾਨਦਾਰ ਨੇ, ਜਿਹੜੀ ਜਿਹੜੇ ਸਾਡੇ ਕਿਸਾਨ ਅੰਦੋਲਨ ਦੀ ਹਮਾਇਤ ਕਰਦੇ ਨੇ, ਚਾਹੇ ਡਰਾਈਵਰ ਭਾਈਚਾਰਾ ਵਾ, ਚਾਹੇ ਟੈਕਸੀ ਡਰਾਈਵਰ, ਚਾਹੇ ਹੋਰ ਬੱਸਾਂ ਦੇ ਡਰਾਈਵਰ, ਕੰਡਕਟਰ ਜੋ ਵੀ ਹੋਣ, ਇਹ ਤੋਂ ਅਗਾਂਹ ਵਕੀਲਾਂ ਦਾ ਭਾਈਚਾਰਾ ਵਾ, ਛੋਟੀ ਦੁਕਾਨਦਾਰੀ ਦਾ ਭਾਈਚਾਰਾ ਵਾ, ਮੁਲਾਜ਼ਮ ਹੈਗੇ ਕਿਸੇ ਕਿਸਮ ਦੇ, ਹਰ ਕਿਸਮ ਵਰਗ ਦੇ, ਬਾਈ ਐਤਵਾਰ ਤੁਹਾਨੂੰ ਛੁੱਟੀ ਹੁੰਦੀ ਆ। ਜਿੱਦਣ ਤੁਸੀਂ ਵਿਹਲੇ ਹੋ ਔਰ ਆਪਣੀ ਫੈਮਿਲੀ ਸਮੇਤ, ਆਪਣੇ ਪਰਿਵਾਰਾਂ ਸਮੇਤ ਸ਼ੰਭੂ ਬਾਰਡਰ ਤੇ ਜਿਹੜਾ ਵਾ ਕਿਸਾਨਾਂ ਨਾਲ ਉਹ ਐਤਵਾਰ ਦਾ ਦਿਹਾੜਾ ਮਨਾ ਲਿਆ ਕਰੋ ਆਪਣੇ ਬੱਚਿਆਂ ਸਮੇਤ। ਸਾਰੀ ਦੁਨੀਆ ਦੀ ਨਿਗਾਹ ਕਿਸਾਨ ਮਜ਼ਦੂਰ ਅੰਦੋਲਨ ਤੇ ਲੱਗੀ ਹੋਈ ਆ ਔਰ ਤੁਹਾਨੂੰ ਪਤਾ ਹੀ ਆ ਵੀ ਸਰਕਾਰ ਦੇ ਜਿਹੜੇ ਚੈਨਲ ਨੇ, ਸਰਕਾਰ ਦੇ ਜਿਹੜੇ ਵਫਾਦਾਰ ਨੇ, ਉਹ ਕਿਵੇਂ ਇਸ ਅੰਦੋਲਨ ਨੂੰ ਬਦਨਾਮ ਕਰ ਰਹੇ ਆ, ਕਿਵੇਂ ਇਸ ਅੰਦੋਲਨ ਨੂੰ ਖਾਲਿਸਤਾਨੀ ਟੈਗ ਲਾ ਰਹੇ ਆ, ਕਿਵੇਂ ਇਸ ਅੰਦੋਲਨ ਨੂੰ ਕਾਂਗਰਸੀ ਅੰਦੋਲਨ ਕਿਹਾ ਜਾ ਰਿਹਾ, ਕਿਵੇਂ ਇਸ ਅੰਦੋਲਨ ਨੂੰ aam aadmi party ਦਾ ਅੰਦੋਲਨ ਕਿਹਾ ਜਾ ਰਿਹਾ, ਕਿਵੇਂ ਕਈ ਇਹ ਤੋਂ ਗਾਹਾਂ ਜਾ ਕੇ ਕਹਿੰਦੇ ਇਹ ਭਾਜਪਾ ਵਾਲਿਆਂ ਦਾ ਅੰਦੋਲਨ ਹੈਗਾ। ਉਹ ਭਲਿਓ, ਜੇ ਭਾਜਪਾਈਆਂ ਦਾ ਅੰਦੋਲਨ ਹੁੰਦਾ ਤਾਂ ਸਿੱਧੀਆਂ ਗੋਲੀਆਂ ਹਿੱਕ ਚੋਂ ਆਉਂਦੀਆਂ, ਫਿਰ ਪੰਜ ਸੌ ਬੰਦਾ ਜ਼ਖਮੀ ਕਿਉਂ ਕਰਾਉਂਦੇ, ਫਿਰ ਸਾਡੇ ਪੇਜ ਪੇਜ ਫੇਸਬੁੱਕਾਂ ਜਿਹੜੇ ਸਾਡੇ ਟਵਿੱਟਰ ਆ ਉਹ ਬੰਦ ਕਿਉਂ ਹੁੰਦੇ, ਅਸੀਂ ਲੋਕਾਂ ਨੂੰ ਮੁਖਾਤਬ ਕਿਉਂ ਨਾ ਹੋ ਸਕਦੇ ਬਾਈ? ਫਿਰ ਇਹ ਕਿਉਂ ਹੁੰਦਾ? ਫਿਰ ਦਿੱਲੀ 'ਚ ਸਾਨੂੰ ਜਗ੍ਹਾ ਕਿਉਂ ਨਾ ਮਿਲਦੀ? ਟਰੈਕਟਰ ਟਰਾਲੀ ਛੱਡ ਕੇ ਵੀ ਗਏ, ਫਿਰ ਵੀ ਬੰਦੇ ਗ੍ਰਿਫਤਾਰ ਕਰ ਲਏ ਬਾਈ। ਐ ਨਹੀਂ ਹੁੰਦਾ, ਇਹ ਦੁਰਪ੍ਰਚਾਰ ਆ। ਔਰ ਫਿਰ ਕਹਿੰਦੇ ਇਹ ਪੰਜਾਬ ਵਾਲਿਆਂ ਦਾ ਅੰਦੋਲਨ ਹੈ। ਇਹ ਦੁਰਪ੍ਰਚਾਰ ਖਤਮ ਹੋਣਾ ਚਾਹੀਦਾ। ਔਰ ਇਹਦਾ ਜਵਾਬ ਇਕੱਲੇ ਅਸੀਂ ਦਈਏ ਇਹ ਨਹੀਂ, ਇਹਦਾ ਜਵਾਬ ਪੂਰੇ ਪੰਜਾਬ ਦੇ ਲੋਕ ਪੰਜਾਬੀ ਥੱਲੇ ਕਮੈਂਟ ਕਰਕੇ ਦਿਆ ਕਰਨ, ਪੂਰੇ ਨੌਜਵਾਨ ਦਿਆ ਕਰਨ ਵੀ ਕਿਹਨਾਂ ਦਾ ਅੰਦੋਲਨ ਹੈਗਾ। ਇੱਕ ਖਾਸ ਵਿਚਾਰਧਾਰਾ ਦੇ ਖਾਸ ਵਿਚਾਰਧਾਰਾ ਦੇ ਸੋਸ਼ਲ ਮੀਡੀਆ ਤੇ ਚੈਨਲ, ਠੀਕ ਆ ਜੀ, ਇਸ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲੱਗੇ ਹੋਏ ਆ ਬਾਈ। ਇਹ ਸਾਰਿਆਂ ਨੇ ਜਵਾਬ ਦੇਣਾ ਇਹਨਾਂ ਗੱਲਾਂ ਦਾ। ਔਰ ਉਸ ਖਾਸ ਵਿਚਾਰਧਾਰਾ ਨੂੰ ਪੰਜਾਬੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੈਗੇ ਆ। ਬਾਕੀ ਦੂਸਰੀ ਬੇਨਤੀ ਆ ਵੀ ਅੰਦੋਲਨ ਦਿਨ ਪ੍ਰਤੀ ਦਿਨ ਆਪਣੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ। ਅੰਦੋਲਨ ਦੇ ਵਿੱਚ ਅੱਜ ਮਾਤਾਵਾਂ ਭੈਣਾਂ ਦਾ ਬਹੁਤ ਵੱਡਾ ਇਕੱਠ ਅੱਜ ਮੋਦੀ ਸਰਕਾਰ ਦੀਆਂ ਅੱਖਾਂ ਗੇੜ ਕੇ ਰੱਖ ਦੂਗਾ। ਔਰ ਤੁਸੀਂ ਦੇਖੋਗੇ ਗਾਹਾਂ ਜਦੋਂ ਅਸੀਂ ਦਸ ਨੂੰ ਰੇਲ ਰੋਕੋ ਦਾ ਸੱਦਾ ਦਿੱਤਾ ਹੋਗਾ, ਉਹਦਾ ਸਪੋਰਟ, ਹਰ ਇੱਕ ਸਪੋਰਟ ਤੁਹਾਨੂੰ ਦੱਸ ਦਿਆਂਗੇ। ਮੈਂ ਨਿੱਜੀ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਦੇਵੀਦਾਸਪੁਰਾ ਦੇ ਵਿੱਚ ਪਹੁੰਚੂਗਾ, ਸਾਰੇ ਸਪੋਰਟਾਂ ਦੇ ਉੱਤੇ ਵੱਡੇ ਲੀਡਰ ਪਹੁੰਚਣਗੇ। ਔਰ ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਗਿਣਤੀ ਵਿੱਚ ਮਾਤਾਵਾਂ, ਭੈਣਾਂ, ਕਿਸਾਨ, ਮਜ਼ਦੂਰ, ਨੌਜਵਾਨ ਸਾਰੇ ਦੇ ਸਾਰੇ ਇਸ ਰੋਲ ਰੇਲ ਰੋਕੋ ਵਿੱਚ ਆਓ। ਇਹ ਦੇਸ਼ ਪੱਧਰੀ ਰੇਲ ਰੋਕੋ ਹੋਊਗਾ। ਭਾਜਪਾ ਦੀਆਂ ਸਟੇਟਾਂ ਦੇ ਵਿੱਚ ਸਾਡੇ ਕਿਸਾਨਾਂ ਤੇ ਦੋ ਦਿਨ ਪਹਿਲੋਂ ਜ਼ੁਲਮ ਸ਼ੁਰੂ ਹੋ ਜਾਊਗਾ, ਫਿਰ ਵੀ ਕਿਸਾਨ ਅੱਗੇ ਵਧਣਗੇ, ਜਿੱਥੋਂ ਤੱਕ ਜਾਇਆ ਜਾਂਦਾ ਰੇਲਾਂ ਤੱਕ ਜਾਣਗੇ ਔਰ ਸਰਕਾਰ ਦੀਆਂ ਅੱਖਾਂ ਗੇੜ ਕੇ ਰੱਖ ਦੇਣਗੇ। ਸੋ ਭਰਾਵੋ, ਜਿਵੇਂ ਇਹ ਅੰਦੋਲਨ ਖੜਾ ਹੋ ਗਿਆ, ਇਸ ਅੰਦੋਲਨ ਨੂੰ ਜਿੱਤਿਆ ਜਾ ਸਕਦਾ ਵਾ, ਮੰਗਾਂ ਮਨਵਾਈਆਂ ਜਾ ਸਕਦੀਆਂ। ਐ ਨਹੀਂ ਹੈਗਾ ਵੀ ਇਹ ਮੰਗਾਂ ਮਨਵਾਈਆਂ ਨਹੀਂ ਜਾ ਸਕਦੀਆਂ। ਹਾਂ, ਜੇ ਅਸੀਂ ਸਾਰਾ ਟੱਬਰ ਆਪ ਦਾ ਇਕੱਠਾ ਕਰ ਲਈਏ, ਪੌਣੇ ਦੋ ਕਰੋੜ ਪੰਜਾਬ 'ਚ, ਚੌਂਹਠ ਕਰੋੜ ਅਸੀਂ ਪੂਰੇ ਭਾਰਤ ਵਿੱਚ ਹੈਗੇ, ਪਰਿਵਾਰ ਇਕੱਠਾ ਕਰ ਲਓ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਜਿਹੜਾ ਅੰਦੋਲਨ ਜਿੱਤਣ ਤੋਂ ਰੋਕ ਨਹੀਂ ਸਕਦੀ। ਸਿਵਲ ਸੁਸਾਇਟੀ ਜਿਵੇਂ ਸਾਥ ਦੇ ਰਹੀ ਹੈਗੀ ਆ। ਔਰ ਇੱਕ ਗੱਲ ਆ, ਪਰ ਜੇ ਤੁਸੀਂ ਸਾਨੂੰ ਇਹ ਸਵਾਲ ਕਰੋ ਵੀ ਇਹ ਕਦੋਂ ਤੱਕ ਜਿੱਤਿਆ ਜਾਊ, ਇਹ ਠੀਕ ਨਹੀਂ ਹੈ। ਕਦੋਂ ਤੱਕ ਜਿੱਤਿਆ ਜਾਊ ਇਹ ਤਾਂ ਸਮੇਂ ਦੇ ਹਾਕਮ ਦੱਸਣਗੇ ਵੀ ਉਹ ਕਿੰਨਾ ਦੇਰ ਤੱਕ ਸਾਡਾ ਸਬਰ ਪਰਖਣਗੇ, ਕਿੰਨੀ ਦੇਰ ਤੱਕ ਸਾਡੇ ਸਬਰ ਦਾ ਇਮਤਿਹਾਨ ਲੈਣਗੇ। ਅਸੀਂ ਕਮਿਟਮੈਂਟ ਕਰਦੇ ਹਾਂ, ਜਿੰਨੀ ਦੇਰ ਤੱਕ ਉਹ ਸਾਡੇ ਸਬਰ ਦਾ ਪਰਖ ਲੈਣਗੇ, ਅਸੀਂ ਓਨੀ ਦੇਰ ਤੱਕ ਉਹਨਾਂ ਨੂੰ ਸਬਰ ਦੀ ਪਰਖ ਤੇ ਖਰੇ ਉਤਰ ਕੇ ਵਿਖਾਲਾਂਗੇ। ਸੋ ਇਸ ਕਰਕੇ ਭਰਾਓ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਵਾ ਇਹਨਾਂ ਅੰਦੋਲਨਾਂ ਵਿੱਚ ਤੁਸੀਂ ਹਿੱਸਾ ਲੈ ਰਹੇ ਹੋ, ਤੁਹਾਡੀ ਬਾਈ ਸ਼ਾਬਾਸ਼ ਏ। ਔਰ ਜਿਵੇਂ ਸਾਡੇ ਜਥੇਬੰਦੀਆਂ ਦੇ ਖੇਤਰ ਹੈਗੇ ਆ, ਜਿਵੇਂ ਅਸੀਂ ਉਹਨਾਂ ਪਰਿਵਾਰਾਂ ਨੂੰ ਜਥੇਬੰਦਕ ਤੌਰ ਤੇ ਇਹ ਸੁਨੇਹਾ ਦੇ ਰੱਖਿਆ, ਔਰ ਜਿਵੇਂ ਉਹਨਾਂ ਨੇ ਸੋਚ ਲਿਆ ਵੀ ਬਾਈ ਘਰਾਂ ਦੇ ਕੰਮ ਵੀ ਕਰਨੇ ਆ, ਭਰਾਓ ਸਾਰਾ ਕੁਝ ਚਲਾਉਣਾ ਵਾ ਔਰ ਜਥੇਬੰਦੀ ਵੀ ਚਲਾਉਣੀ ਆ। ਹਰ ਪਿੰਡ ਦੇ ਵਿੱਚ ਜਿੱਥੇ ਜਥੇ ਕੋਈ ਘਰ ਰਹੇ ਨਾ ਜਿਨ੍ਹਾਂ ਦੀ ਹਾਜ਼ਰੀ ਨਾ ਲੱਗੇ, ਔਰ ਲੋਕਾਂ ਨੇ ਫੈਸਲੇ ਕਰਕੇ ਜਥਿਆਂ ਦੀ ਵੰਡ ਕਰਕੇ ਔਰ ਇਸ ਮੋਰਚੇ ਨੂੰ ਲੰਮਾ ਲੜਨ ਦੀ ਤਿਆਰੀ ਕਰ ਲਈ ਹੈਗੀ ਹੈ। ਔਰ ਤੁਸੀਂ ਜੇ ਹਾਕਮ ਨੂੰ ਹਰਾਉਣਾ ਹੈਗਾ ਤੇ ਲੰਮੇ ਦਾਅ ਤੋਂ ਹਰਾ ਸਕਦੇ ਆ। ਔਰ ਮੈਨੂੰ ਪੂਰੀ ਆਸ ਆ ਵੀ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਮੋਦੀ ਸਰਕਾਰ ਨੂੰ ਦੁਬਾਰਾ ਫਿਰ ਧੂੜ ਚਟਾਵਾਂਗੇ। ਇਸ ਆਸ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।